ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਵੱਲੋਂ ਤੇ ਪੰਜਾਬ ਸਵਾਰਡੀਆਂ ਸਰਫ ਫੈਡਰੇਸ਼ਨ ਵੱਲੋਂ ਆਏ ਆ ਤੇ ਅੱਜ ਦੀ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਵੱਲੋਂ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਕੇਂਦਰ ਦੀ ਸਰਕਾਰ ਨੇ ਮੁਲਾਜ਼ਮਾਂ ਦੀ ਸਭ ਤੋਂ ਐਹ ਮੰਗਾ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਉਹ ਨਹੀਂ ਉਹਨਾਂ ਨੇ ਪੂਰੀ ਕੀਤੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਥਾਂ ਤੇ ਲਾਰੇ ਲੱਪੇ ਦੀ ਨੀਤੀ ਬਣਾਈ ਜਾ ਰਹੀ ਆ ਸਮੂਹ ਮੁਲਾਜ਼ਮੇ ਚਾਹੁੰਦੇ ਆ ਕਿ ਕੇਂਦਰ ਦੀ ਸਰਕਾਰ ਸਾਰੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਬੰਦ ਕਰੇ ਤੇ ਪੁਰਾਣੀ ਪੈਨਸ਼ਨ ਜਲਦ ਤੋਂ ਜਲਦ ਬਹਾਲ ਕਰੇ ਤਾਂ ਜੇ ਨਹੀਂ ਕਰੇਗੀ ਤਾਂ ਆਉਣ ਵਾਲੇ ਚੋਣਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਨੂੰ ਪੂਰੇ ਦੇਸ਼ 'ਚ ਪਖਾ ਕੇ ਤੇ ਸਰਕਾਰ ਦਾ ਵਿਰੋਧ ਕਰਨਗੇ ਤੁਸੀਂ ਸਮਰਥਨ ਕਰਦੇ ਹੋ ਭਾਰਤ ਬੰਦਾ ਬਿਲਕੁਲ ਅਸੀਂ ਭਾਰਤ ਬੰਦਾ ਦਾ ਸਵਾਰਥ ਕਰਦੇ ਹਾਂ ਕਿਉਂਕਿ ਭਾਰਤ ਬੰਦਾ ਦੇ ਵਿੱਚ ਸਿਰਫ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ ਤੇ ਨਾਲ ਦੇ ਨਾਲ ਮੁਲਾਜ਼ਮਾਂ ਨੂੰ ਵੀ ਮਿਲਨੇ ਚਾਹੀਦੇ ਆ ਮਜ਼ਦੂਰਾਂ ਨੂੰ ਵੀ ਮਿਲਨੇ ਚਾਹੀਦੇ ਆ ਅਸੀਂ ਭਾਰਤਪੰਦ ਦਾ ਸਮਰਥਨ ਇਸ ਕਰਕੇ ਕਰਦੇ ਆ ਕਿ ਇਸ ਮੰਗ ਦੇ ਬੰਦੇ ਦੇ ਵਿੱਚ ਮੁਲਾਜ਼ਮਾਂ ਦੀ ਮੰਗਾ ਵੀ ਸ਼ਾਮਲ ਲੈ ਅੱਜ ਜਿਵੇਂ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਸਟੇਡੀਅਮਾਂ ਵੱਲੋਂ ਕਾਰਪੋਰੇਟ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਜਿਹੜੀ ਸਰਕਾਰ ਨੇ ਨੀਤੀਆਂ ਪਾਈਆਂ ਕਾਰਪੋਰੇਟ ਪੱਖੀ ਕੋਲੇਬ ਰੋਡ ਵਿੱਚ ਬਹੁਤ ਵੱਡਾ ਭਾਕ ਬੰਦ ਕਰਾਇਆ ਵਾ ਅੱਜ ਸਾਰਾ ਗੁਰਦਾਸਪੁਰ ਧਾਰੀਵਾਲ ਜੋ ਵੀ ਸ਼ਹਿਰ ਨੇ ਸਾਰੇ ਮੁਕੰਮਲ ਤੌਰ ਤੇ ਬੰਦ ਨੇ ਧੰਨਵਾਦੀ ਹਾਂ ਉਹਨਾਂ ਦਾ ਸਹਿਯੋਗ ਦੇ ਰਹੇ ਆ ਸਾਨੂੰ ਅਸੀਂ ਸਾਡੀ ਮੁੱਖ ਮੰਗ ਇਹ ਆ ਭਾਈ ਰਜਗਾਰ ਨੂੰ ਮੌਲਿਕ ਅਧਿਕਾਰਾਂ ਵਿੱਚ ਸ਼ਾਮਲ ਕਰੋ ਨਾਲ ਇਹ ਆ ਭਾਈ ਹਰ ਇੱਕ ਕਿਸਾਨ ਮਜ਼ਦੂਰ ਜਿਹੜਾ ਵੀ ਭਾਰਤ ਦਾ ਬਛਦਾ ਵਾ ਜਿਹਦੀ ਉਮਰ 60 ਸਾਲ ਹੋ ਜਾਂਦੀ ਆ ਉਹਨੂੰ ਘੱਟੋ ਘੱਟ 10000 ਰੁਪਏ ਪੈਨਸ਼ਨ ਦਿੱਤੀ ਜਾਵੇ ਤੇ ਨਾਲ ਜਿਹੜੀ ਵਿਧਵਾ ਵਾ ਕੋਈ ਵੀ ਵਿਧਵਾ ਵਾ ਜਿਹੜੀ ਕਿਸੇ ਵੀ ਧਰਮ ਦੀ ਮੱਜਬ ਦੀ ਜਾਤ ਦੀ ਉਹਨੂੰ 10000 ਪੈਨਸ਼ਨ ਮਿਲਣੀ ਚਾਹੀਦੀ ਆ ਹਰੇਕ ਨੂੰ ਨਾਲ ਹੀ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਚਿਰਾਂ ਤੋਂ ਲੜਕਦੀਆਂ ਉਹ ਸਾਰੀਆਂ ਐਮਐਸਬੀ ਦੀ ਮੰਗ ਵਾ ਸਾਡੀ ਉਹ ਪੂਰੀ ਕੀਤੀ ਜਾਣੀ ਚਾਹੀਦੀ ਆ ਸੁਬਰਾਮਣੀ ਸੁਆਮੀ ਨਾਥਨ ਦੀ ਕਮਿਸ਼ਨਰ ਰਿਪੋਰਟ ਦੇ ਮੁਤਾਬਕ ਉਹ ਸਾਨੂੰ ਹਜੇ ਕੋ ਮੰਨੇ ਸੀਗੇ ਉਹ ਲਾਗੂ ਹੋਵੇ ਬੀ ਨੀ ਬਲ 220 ਜਿਹੜਾ ਰੱਦ ਹੋਣਾ ਚਾਹੀਦਾ ਵਾ ਟੈਡੀਨਾਂ ਦਾ ਜਿਹੜਾ ਕਾਨੂੰਨ ਸੀਗੇ ਬਣੇ ਹੋਏ ਬੜੇ ਚਿਰਾਂ ਤੋਂ ਲੜਕੇ ਬਣਾਏ ਸੀ 1908 ਤੋਂ ਉਹ ਸਾਰੇ ਰੱਦ ਕਰ ਦਿੱਤੇ ਆ ਤੇ ਕਾਰਪੋਰੇਟ ਪੱਖੀ ਬਣਾ ਕੇ ਆ ਦਿਹਾੜੀ 12 ਘੰਟੇ ਕਰ ਦਿੱਤੀ ਆ ਕਾਨੂੰਨੀ ਤੌਰ ਤੇ ਵੇਜ ਹੁੰਨੀ ਆ ਤਨਖਾਹ ਹੁੰਨੀ ਆ ਤੇ ਦਿਹਾੜੀ 12 ਘੰਟੇ ਕਰਤੀ ਆ ਤੇ ਨਾਲੇ ਕਹਿੰਦਾ ਜਦੋਂ ਮਰਜ਼ੀ ਕੋ ਹਟਾ ਦੇ ਜਦੋਂ ਮਰਜ਼ੀ ਰੱਖ ਲੇ ਉਹਦੇ ਬਾਅਦ ਸੈਂ ਕਿੰਨੇ ਬੁਢਾੜੀ 8 ਘੰਟੇ ਹੋਏ ਤੇ ਪੁਰਾਣੇ ਚਕਾਲੀ ਦੇ ਚਕਾਲੀ ਕਾਨੂੰਨ ਬਹਾਲ ਹੋਣ ਚਾਹੀਦੇ ਆ ਤੇ 8 ਜਿਹੜਾ 4 4 ਦਿਲ ਬਣਾਏ ਕੋਡ ਉਹ ਰੱਦ ਹੋਣੇ ਚਾਹੀਦੇ ਆ ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਇਹ ਹਰ ਇੱਕ ਮਜ਼ਦੂਰ ਨੂੰ ਤੇ ਮੁਲਾਜ਼ਮ ਨੂੰ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ ਹਰੇਕ ਮੁਲਾਜ਼ਮ ਦੀ ਜਿਹੜੀ ਪਹਿਲਾਂ ਪੈਨਸ਼ਨ ਮਿਲਦੀ ਸੀ ਉਹ ਬਹਾਲ ਹੋਵੇ ਤੇ ਨਾਲ ਸਾਡੇ ਚਾਰਜ ਫੇਰੇ ਤੋਂ ਆਪਣੇ ਜਿਹੜਾ ਨਿੱਜੀਕਰਨ ਹੋ ਰਿਹਾ ਵਾ ادارਿਆਂ ਦਾ ਬਹੁਤ ਵੱਡੀ ਪੱਧਰ ਤੇ ਸਭ ਕਾਇਦਾ ਰੇਲਵੇ ਦਾ ਬਸਾਂ ਦਾ ਜਹਾਜ਼ਾਂ ਦਾ ਸਭ ਆਧ ਸਮੁੰਦਰੀ ਜਹਾਜ਼ਾਂ ਦਾ ਸਭ ਨਿੱਜੀਕਰਨ ਕੀਤਾ ਜਾ ਰਿਹਾ ਸਰਕਾਰੀ ادارਿਆਂ ਦਾ ਇਹ ਸਾਰਿਆਂ ਦਾ ਨਿੱਜੀਕਰਨ ਥੋੜੀ ਤੌਰ ਤੇ ਬੰਦ ਹੋਣਾ ਚਾਹੀਦਾ ਇਹ ਕੋਈ ਨਿੱਜੀਕਰਨ ਨਹੀਂ ਹੋਣਾ ਚਾਹੀਦਾ ਸਭ ਚਾਹੀਦੀ ਸਿੱਖਿਆ ਵਾ ਤੇ ਸਿਹਤ ਵਾ ਮੁਫਤ ਹੋਣੀ ਚਾਹੀਦੀ ਹੈ ਇਹ ਪ੍ਰਾਈਵੇਟ ادارے ਬੰਦ ਕਰਕੇ ਸਿੱਖਿਆ ਤੇ ਸਿਹਤ ਬਕਾਇਦਾ ਤੌਰ ਤੇ ਹਰ ਇੱਕ ਲਈ ਬਰਾਬਰ ਹੋਵੇ ਫਿਰ ਜਾ ਕੇ ਸਾਰਾ ਕੁਝ ਹੋਣਾ ਵਾ ਜਿਹੜਾ ਸਾਡਾ ਉੱਥੇ ਸੀਗਾ ਉਹ ਮੋਰਚਾ ਲੱਗਾ ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਪਰਿਵਾਰਾਂ ਨੂੰ ਜਿਹੜੀ ਆ ਨੌਕਰੀ ਨੇ ਅੱਜ ਤੱਕ ਮਿਲੀ ਮੁਆਵਜ਼ਾ ਨਹੀਂ ਬਹੁਤ ਸਾਰਿਆਂ ਨੂੰ ਮਿਲਿਆ ਉਹ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ ਸਰਦਾਰ ਜੀ ਕਿਰੇ ਜਿੱਥੇ ਬੰਦੀਆਂ ਨੇ ਪੂਰੇ ਦੇਸ਼ ਦੀਆਂ ਮੇਢੇ ਅਮੀਰ ਆਂਗਰਵਾੜੀ ਸਾਰਿਆਂ ਜਿਹੜੇ ਨੇ ਉਹਨਾਂ ਨੂੰ ਘਟੋ ਘਟ ਤੋ ਰਹੇ ਸਾਡੀਆਂ ਇਤਿਹਾਸ ਵਲੇ ਲਗਭਗ 530 ਤੇ ਜੱਥੇਬੰਦੀਆਂ ਨੇ ਜਿਹੜੀਆਂ ਸ਼ਾਮਿਲ ਨੇ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਹੋਰ ਬੜੀਆਂ ਜੱਥੇਬੰਦੀਆਂ ਮੁਲਾਜ਼ਮਾਂ ਦੀਆਂ ਨੇ ਇਹ ਪਾ ਕੇ 40 45 ਬਣ ਜਾਂਦੀਆਂ ਨੇ ਤੇ ਅਸੀਂ ਸਾਰਿਆਂ ਵੱਲੋਂ ਸਾਂਝਾ ਐਕਸ਼ਨ ਕਰ ਰਹੇ ਆ ਪ੍ਰਧਾਨ ਜੀ ਦੇਸ਼ ਦੇ ਕਿੰਨੇ ਜਥੇ ਬੰਦੀਆਂ ਨੇ ਪੂਰੇ ਦੇਸ਼ ਦੀਆਂ ਪੂਰੇ ਦੇਸ਼ ਦੀਆਂ 100 ਤੋਂ ਵੱਧ ਜਥੇ ਬੰਦੀਆਂ ਨੇ ਜਿਹੜੀਆਂ ਸਾਡੇ ਨਾਲ ਨੇ ਪ੍ਰਧਾਨ ਜੀ ਬਾਰਡਰਾਂ ਦੇ ਉੱਪਰ ਜੋ ਕੋਚ ਕੀਤਾ ਜਾ ਰਿਹਾ ਖੰਭਾ ਕੀਤਾ ਅਸੀਂ ਸਾਡਾ ਸਭ ਤੋਂ ਵੱਡਾ ਰੋਸ ਅੱਜ ਇਹ ਵੀ ਆ ਕਿ ਜੋ ਸ਼ੰਭੂ ਬਾਰਡਰ ਤੇ ਧੱਕਾ ਕੀਤਾ ਜਾ ਰਿਹਾ ਸਾਨੂੰ ਕਿਸਾਨਾਂ ਨੂੰ ਕਿਉਂ ਨਾ ਦਿੱਲੀ ਜਾਣ ਦਿੱਤਾ ਜਾਵੇ ਸਾਡਾ ਹੱਕ ਹੈ ਦਿੱਲੀ ਸਾਡੀ ਰਾਜਧਾਨੀ ਆ ਅਸੀਂ ਆਪਣੀ ਫਰਿਆਦ ਰੱਖਣੀ ਆ ਆਪਣੀਆਂ ਮੰਗਾਂ ਰੱਖਣੀਆਂ ਨੇ ਸਾਨੂੰ ਕਿਉਂ ਢੱਕਿਆ ਜਾ ਰਿਹਾ ਸਭ ਤੋਂ ਪਹਿਲੀ ਸਾਡੀ ਮੰਗ ਇਹ ਆ ਸਾਨੂੰ ਉੱਥੇ ਢੱਕਿਆ ਨਹੀਂ ਜਾਣਾ ਚਾਹੀਦਾ ਸਾਡਾ ਪੋਰਾ ਬੰਨ ਜੀ ਹੈਗੇ ਆ ਅਸੀਂ ਕੋ ਬੰਦੂਕਾਂ ਲੈ ਕੇ ਚੱਲੇ ਆ ਅਸੀਂ ਕੋ ਦਿੱਲੀ ਤੇ ਕਿੰਗ ਰੇਟਾ ਦੇਣੇ ਆ ਦਿੱਲੀ ਟਾ ਦੇਣੀ ਆ ਅਸੀਂ ਅਸੀਂ ਆ ਪੋਰਾ ਬੰਨ ਰਹਾ ਕਿ ਸਾਰੀ ਦੁਨੀਆ ਜਾਂਦੀ ਹੈ ਬੁਜਾਰੇ ਕਰ ਲਿਆ ਸਾਨੂੰ ਜਿਹੜਾ ਜਿਹੜਾ ਢੱਕਿਆ ਜਾ ਰਿਹਾ ਵਾ ਹਰਿਆਣੇ ਦੀ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹ ਬਹੁਤ ਖਤਰਨਾਕ ਆ ਇਹ ਬੰਦ ਹੋਣਾ ਚਾਹੀਦਾ ਬਕਵਾਸ ਹੈ ਸਾਡੀ ਇੱਕ ਵਾਰ ਸੇ ਪਾਕਿਸਤਾਨ ਦੇ ਇੱਕ ਪਾਸੇ ਹਿਣਾਣਾ ਸਾਨੂੰ ਵਿੱਚ ਘਾਟ ਢੱਕ ਦਿੱਤਾ ਜਿੱਦਾਂ ਇਹਦਾ ਦੇਖ ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ ਅਸੀਂ ਸਮਝਦੇ ਆ ਬਿ ਦੁਸ਼ਮਣ ਵਾਲਾ ਵਤੀਰਾ ਪੰਜਾਬ ਨਾਲ ਨਹੀਂ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ ਦੁਸ਼ਮਣਾਂ ਦਾ ਵਤੀਰਾ ਜਿਦਾ ਕੀਤਾ ਜਾ ਰਿਹਾ ਜਿਦਾ ਦੂਜੇ ਦੇਸ਼ ਦੀ ਫੌਜ ਹੁੰਦੀ ਆ ਇਹ ਬਹੁਤ ਗਲਤ ਵਾ ਇਹਦੇ ਨਾਲ ਬੇਗਾਨਗੀ ਦੀ ਭਾਵਨਾ ਸਾਡੇ ਪੰਜਾਬੀਆਂ ਜਾਊਗੀ ਇਹ ਖਤਰਨਾਕ ਹੋਊਗੀ ਜਿਹੜੀ ਜਿੱਥੇ ਬੰਦੀ ਉੱਥੇ ਕਰ ਰਹੀ ਹੈ ਸੰਘਰਸ਼ ਕਰ ਰਹੀ ਹੈ ਤੁਸੀਂ ਕਿਉਂ ਨਹੀਂ ਸਕਦੇਤਾ ਕਿ ਤੁਸੀਂ ਕਿਉਂ ਨਹੀਂ ਗਏ ਆਗੇ ਉਹ ਇੱਕ ਲੰਮੀ ਗੱਲ ਵਾ ਅਸੀਂ ਉਹਦਾ ਸਮਰਥਨ ਕਰਦੇ ਆਂ ਪਰ ਉਹ ਚਲੇ ਗਏ ਆ ਕੋਈ ਗੱਲ ਨਹੀਂ ਅਸੀਂ ਹੁਣ ਨਾਲ ਵਾਂ ਉਹ ਮੁਰਖੇ ਸੋਚਾਂਗੇ ਸਾਡੇ 18 ਨੂੰ ਮੁਰਖੇ ਮੀਟਿੰਗ ਰੱਖੀ ਆ ਕੋਈ ਫੈਸਲਾ ਕਰਾਂਗੇ ਜਤਨਵਾਇ ਸਾਡਾ ਜਤਨਵਾਇ ਦਾ ਬੇਦਾ ਨਾ ਹੋਵੇ ਉਹ ਵੀ ਕਹਿ ਰਹੇ ਹੋਣਾ ਜੇ ਹੋਏ ਤੇ ਸਾਝਾ ਸਾਝ ਉਚਰੂਗੀ ਨਾ ਮੇਸਰੀਓ ਕਿਉਂਕਿ ਮੁੰਡਾ ਸਾਰੇ ਇੱਕੋ ਨਾਲ ਲੱਗਦਾ ਇੱਕ ਪਲੇਟਫਾਰਮ ਤੇ ਲੜਨਾ ਚਾਹੀਦਾ ਬਿਲਕੁਲ ਇੱਕੋ ਥਾਂ ਤੇ ਇੱਕੋ ਪਲੇਟਫਾਰਮ ਤੇ ਲੜਨਾ ਚਾਹੀਦਾ ਕੋਈ ਗੱਲ ਨਹੀਂ ਉਹ ਚੱਲ ਗਿਆ ਪਹਿਲਾਂ ਚੱਲ ਗਿਆ ਕੋਈ ਗੱਲ ਨਹੀਂ ਨਾਲ ਮਾਉਨਾ ਦੇ ਕੋਈ ਅੱਜ ਕਿਸਾਨ ਦੀ ਜਿਹੜੀ ਮੋਦੀ ਹੋ ਗਈ ਉਹ ਬੁਗਲ ਦੇ ਬਹੁਤ ਮੰਦ ਭੱਗ ਗਿਆ ਬਹੁਤ ਹੀ ਮੰਦ ਭਾਗ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਬਹੁਤ ਭੈੜਾ ਵਾਅਦਾ ਖਤਰਨਾਕ ਵਾਅਦਾ ਵਾਏ ਦੱਕਿਆਨੂਸੀ ਆ ਹਾਂਜੀ ਮੈਂ ਸੁਭਦਾ ਮਜਰਾਸਤੀ ਗੋਸਲ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦਾ ਨੈਸ਼ਨਲ ਐਡਵਾਈਜ਼ਰ ਅੱਜ ਅਸੀਂ ਜਿਹੜਾ ਭਾਰਤ ਬੰਦ ਦਾ ਸੱਦਾ ਐਸਕੇਮ ਦੁਆਰਾ ਦਿੱਤਾ ਗਿਆ ਉਹਦੇ ਵਿੱਚ ਪੂਰੇ ਪੰਜਾਬ ਦੇ ਸਾਬਕਾ ਸੈਨਿਕ ਵੀ ਸਮੂਲੀਅਤ ਕਰ ਰਹੇ ਨੇ ਪੂਰੇ ਜ਼ਿਲ੍ਹਾ ਵਾਈਜ਼ ਉਹ ਪੂਰਾ ਵੀਂਗੇ ਨੈਸ਼ਨਲ ਡਵਾਜਰ ਪੂਰੇ ਦੇਸ਼ ਦੇ ਸਾਬ ਕਸਾਨਾਂ ਦੇ ਨਾਲ ਅੱਜ ਮੋੜੇ ਨਾ ਮੋੜਾ ਜੋੜ ਕੇ ਜਿਹੜੇ ਖੜੇ ਆ ਕਿਉਂਕਿ ਇਹ ਜਿਹੜੇ ਮੁੱਦੇ ਆ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਜਨਰੇਸ਼ਨ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਸਾਡੇ ਜਿਹੜੇ ਬੱਚਿਆਂ ਦਾ ਜਿਹੜਾ ਵਾ ਕੋਈੱਖ ਜਿਹੜਾ ਦਾਤੇ ਲੱਗਾ ਹੋਇਆ ਵਾ ਇਹਦੇ ਵਾਸਤੇ ਅਸੀਂ ਅੱਜ ਜਿਹੜਾ ਐਸਕੇਮਲ ਵੱਲੋਂ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਉਹਦੇ ਵਿੱਚ ਸਮੂਲੀਅਤ ਕੀਤੀ ਆ ਔਰ ਅਸੀਂ ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਬੀਂਗੇ ਸਾਬਕਾ ਸੈਨਿਕ ਹੋਣ ਦੇ ਨਾਤੇ ਅਪੀਲ ਕਰਦੇ ਆਂ ਭਾਵੇਂ ਨਾਨ ਪੋਲੀਟੀਕਲ ਮੋਰਚਾ ਭਾਵੇਂ ਪੋਲੀਟੀਕਲ ਮੋਰਚਾ ਇਹਨਾਂ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਕੱਠੇ ਹੋ ਕੇ ਆਪਣੇ ਹੱਕੀ ਮੰਗਾਂ ਵਾਸਤੇ ਜਿਹੜਾ ਵਾ ਸਰਕਾਰ ਦੇ ਨਾਲ ਆਪਾਂ ਸੰਘਰਸ਼ ਕਰਨਾ ਹੈ ਜਿਵੇਂ ਕਿ 13 ਫਰਵਰੀ ਨੂੰ ਸਾਡੇ ਕਿਸਾਨਾਂ ਦੇ ਉੱਤੇ ਹਰਿਆਣਾ ਗਵਰਨਮੈਂਟ ਨੇ ਜਿਹੜਾ ਤਸੱਦਦ ਕੀਤਾ ਉਹਦੀ ਵੀ ਅਸੀਂ ਪੂਰਜੋ ਨਿੰਦਿਆ ਕਰਦੇ ਆਂ ਕਿਉਂਕਿ ਇਹ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਕਿ ਅਸੀਂ ਸੰਵਿਧਾਨਕ ਤਰੀਕੇ ਨਾਲ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਸੰਘਰਸ਼ ਕਰਨੇ ਆ ਜਿਵੇਂ ਕਿ ਪਹਿਲੇ ਵੀ ਕੀਤੇ ਸੀਗੇ ਉਹ ਹੁਣ ਵੀ ਆਪਾਂ ਜਿਹੜਾ ਉਸ ਟਾਈਮ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਵਾਅਦਾ ਖਲਾਫੀ ਆ ਜਿੱਦਾਂ ਰੋਸ ਵਜੋਂ ਫਿਰ ਜਿਹੜੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰ ਰਹੀਆਂ ਨੇ ਤੇ ਅਸੀਂ ਵੀ ਕੇ ਸਾਬਕਾ ਸੈਨਿਕ ਆਪਣੇ ਕਿਸਾਨ ਭਰਾਵਾਂ ਦੇ ਨਾਲ ਆ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੱਬਰੀ ਬਾਈਪਾਸ ਜਿਹੜਾ 10 10 ਵਜੇ ਤੋਂ ਲੈ ਕੇ 3 ਵਜੇ ਤੱਕ ਜਾਰੀ ਰਹੇਗਾ ਦੇਖੋ ਰੂਟ ਬਦ ਕੀਤੇ ਗਏ ਨੇ ਜੀ ਹਾਂ ਜੀ ਰੂਟ ਪਿੱਛੋਂ ਧਾਰੀਵਾਲ ਤੋਂ ਡਾਇਵਰਟ ਕਰ ਦਿੱਤੇ ਆ ਉਧਰੋਂ ਦਿਨਾਨਗਰ ਤੋਂ ਡਾਇਵਰਟ ਕਰ ਦਿੱਤੀ ਟ੍ਰੈਫਿਕ ਤਾਂ ਜੋ ਹੁਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਨਾ ਆਵੇ ਜਿਸ ਤਰ੍ਹਾਂ ਕੋਈ ਐਂਬੂਲੈਂਸ ਹੁੰਦੀ ਆ ਕੋਈ ਜਿਆਦਾ ਹੋਰ ਵੀਕਲ ਹੁੰਦਾ ਉਹਦੇ ਵਾਸਤੇ ਐਂਬੂਲੈਂਸ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਵੇਂ ਕੋਈ ਮੈਰਿਜ ਵਾਸਤੇ ਜਾ ਰਿਹਾ ਜਾਂ ਕੋਈ ਸਕੂਲ ਦੇ ਬੱਚੇ ਆ ਜਾਂ ਕੋਈ ਮੈਰਿਜ ਤੇ ਜਾ ਰਿਹਾ ਜਾਂ ਕੋਈ ਜਿਹੜੇ ਐਮਰਜੈਂਸੀ ਸੇਵਾਵਾਂ ਉਹ ਜਾ ਰਹੀਆਂ ਵਾਸਤੇ ਵੀ ਰੂਟ ਬਣਾ ਕੇ ਨਹੀਂ ਨਹੀਂ ਉਹਨਾਂ ਨੂੰ ਇੱਥੋਂ ਅਸੀਂ ਉਹਨਾਂ ਸਾਨੂੰ ਕਿਸਾਨ ਜੁਨੀਅਨ ਨੇ ਖੁਦ ਕਹਤਾ ਵੀ ਉਹਨਾਂ ਨੂੰ ਅਲਾਉ ਕੀਤਾ ਜਾਵੇ ਉਹਨਾਂ ਨੇ ਅਸੀਂ ਇੱਕ ਵੱਖਰਾ ਰਸਤਾ ਰੱਖਿਆ ਉਹਦੋਂ ਬੈਰੀਅਰ ਪਿੱਛੇ ਹਟਾ ਕੇ ਉਹਨਾਂ ਨੂੰ ਅੱਗੇ ਪੇਜ ਦਿੱਤਾ ਗਿਆ ਕਿੰਨੇ ਵਜੇ ਤੱਕ ਚੱਲਾ ਰਹਿ ਗਏ 3 ਵਜੇ ਤੱਕ